ਪੰਜਾਬ ਯੂਨੀਵਰਸਿਟੀ ਬਾਰੇ ਵੀ ਕੋਈ ਜਾਣਕਾਰੀ ਹੈ ਤੇ ਸਾਨੂੰ ਦੱਸ ਦਿਓ ਜੀ।
ਆ ਦੇਖੋ, ਉਹਦੇ ਵਿੱਚ ਕੀ ਆ ਕਿ ਹੁਣ ਇੱਕ ਹੋਰ ਕਾਲ ਕਰਨ ਨੂੰ ਫਿਰਦੇ ਸੀਗੇ ਜਿਹੜੇ ਉਹ ਮੋਰਚੇ ਵਾਲੇ ਨੇ, ਪਰ ਫਿਲਹਾਲ ਕੋਈ ਤਰੀਕ ਤੇ ਪੱਕੀ ਨਹੀਂ ਹੋਈ ਕਿ ਇਸ ਦਿਨ ਨੂੰ ਇਕੱਠ ਰੱਖਿਆ ਜਾਊਗਾ ਜਾਂ ਯੂਨੀਵਰਸਿਟੀ ਤੋਂ ਇਲਾਵਾ ਬਾਹਰ ਕਿਤੇ ਕੋਈ ਘਿਰਾਓ ਵਗੈਰਾ।
ਹੂੰ। ਜੀ। ਹੂੰ।
ਹਾਲੇ ਉਹ ਮਤਲਬ ਕਿ ਚਰਚਾਵਾਂ ਚੱਲ ਰਹੀਆਂ ਸਨ। ਇਸ ਦਰਮਿਆਨ ਇਹ ਖਬਰ ਤੇ ਸ਼ਾਇਦ ਆਪਾਂ ਕਰ ਹੀ ਲਈ ਸੀ ਕਿ ਇੱਕ ਮੀਟਿੰਗ ਇਹਨਾਂ ਦੀ ਵੀਸੀ ਸਾਹਿਬਾਂ ਨਾਲ ਹੋਈ ਆ, ਪਰ ਉਹ ਬੇਸਿੱਟਾ ਰਹੀ ਆ।
ਹਾਂਜੀ ਹਾਂਜੀ, ਬਿਲਕੁਲ, ਉਹ ਆਪਾਂ ਸਾਂਝੀ ਕਰਤੀ ਸੀ ਤੁਸੀਂ। ਹੂੰ।
ਹੁਣ ਦੂਜੀ ਮੀਟਿੰਗ ਕਦੋਂ ਹੁੰਦੀ ਆ, ਕਿੱਥੇ ਹੁੰਦੀ ਆ? ਪਰ ਇਸ ਦਰਮਿਆਨ ਇੱਕ ਚੀਜ਼ ਹੋਰ ਵੇਖਣ ਵਾਲੀ ਆ ਕਿ ਜਿਹੜਾ ਉਹ ਹੈਗਾ ਨਾ ਬੰਦੀ ਸਿੰਘਾਂ ਦਾ ਮੋਰਚਾ, ਉਹਨਾਂ ਨੇ ਵੀ ਮਾਰਚ ਕੀਤਾ, ਉਹਨਾਂ ਨੂੰ ਸ਼ੰਭੂ ਤੇ ਟੱਪਣ ਨਹੀਂ ਦਿੱਤਾ ਗਿਆ, ਕੁਝ ਘੰਟੇ ਉਹ ਬੈਠੇ ਰਹੇ, ਪਰ ਬਾਅਦ ਦੇ ਵਿੱਚ ਸ਼ਾਇਦ ਕੇਂਦਰ ਦੇ ਕੁਝ ਨੁਮਾਇੰਦੇ ਆਏ ਤੇ ਉਹਨਾਂ ਨੇ ਗੱਲਬਾਤ ਲਈ ਰਾਜ਼ੀ ਕਰ ਲਿਆ ਉਹਨਾਂ ਨੂੰ।
ਜੀ। ਹੂੰ।
ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਟੇਬਲ ਤੇ ਜਾ ਸਕਦਾ ਤੇ ਇਹ ਵੀ ਟੇਬਲ ਤੇ ਤਾਂ ਚੱਲਦਾ ਰਹਿਣਾ ਚਾਹੀਦਾ ਮੇਰੇ ਖਿਆਲ ਦੇ ਨਾਲ।
ਜੀ। ਜੀ ਬਿਲਕੁਲ। ਹੂੰ।
ਤੇ ਕਿਉਂਕਿ ਇਹ ਹਾਈ ਕੋਰਟ ਵੀ ਗਿਆ, ਹਾਈ ਕੋਰਟ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਕਲਾਸਾਂ ਦਾ ਰੁਖ ਕਰੋ, ਤੇ ਮੇਰੇ ਖਿਆਲ ਦੇ ਨਾਲ ਪ੍ਰੀਖਿਆਵਾਂ ਵੀ ਮੁਲਤਵੀ ਹੋ ਗਈਆਂ।
ਹੂੰ।
ਖਬਰਾਂ ਤੇ ਕਾਫੀ ਆਈਆਂ ਨੇ ਯੂਨੀਵਰਸਿਟੀ ਦੇ ਵਿੱਚੋਂ।
ਜੀ।
ਆਹੀ ਕੁਝ ਹੁੰਦਾ। ਮੈਂ ਤੁਹਾਨੂੰ ਤਾਂ ਹੀ ਇੱਕ ਗੱਲ ਕਹਿਣਾ ਹੁੰਦਾ ਕਿ ਦੇਖੋ, ਠੀਕ ਆ, ਰਾਜਨੀਤਿਕ ਬੰਦੇ ਆਉਂਦੇ ਆ, ਰਾਜਨੀਤੀ ਕਰਕੇ ਗਾਂਹ ਚਲੇ ਜਾਂਦੇ ਆ। ਇਹ ਮਾਮਲਾ ਬੱਚਿਆਂ ਨਾਲ ਜੁੜਿਆ, ਇਹ ਪ੍ਰਸ਼ਾਸਕੀ ਪੱਧਰ ਦਾ ਮਾਮਲਾ ਜੁੜਿਆ।
ਹੂੰ।
ਸਾਨੂੰ ਬਿਲਕੁਲ ਨਿਰੋਲ ਉਸੇ ਢੰਗ ਨਾਲ ਹੀ ਇਹਨੂੰ ਵੇਖਣ ਤੇ ਨਜਿੱਠਣ ਦੀ ਲੋੜ ਆ ਕਿ ਉਹਨਾਂ ਦੀ ਜਿਹੜੀ ਅੰਦਰੂਨੀ ਰਾਜਨੀਤੀ ਵੀ ਆ, ਪ੍ਰਸ਼ਾਸਕੀ ਸੁਧਾਰਾਂ ਦੀ ਵੀ ਗੱਲ ਆ, ਬਹੁਤ ਕੁਝ ਆ, ਪੰਜਾਬ ਦਾ ਸੈਂਟੀਮੈਂਟ ਵੀ ਆ, ਉਹ ਆਪਣੇ ਪੱਧਰ ਤੇ ਜਿਹੜੇ ਉੱਥੇ ਅਗਵਾਨੂ ਨੇ ਜਾਂ ਜਿਹੜੇ ਉੱਥੇ ਬੱਚੇ ਨੇ, ਉਹ ਆਪਣੇ ਪੱਧਰ ਤੇ ਇਹਦਾ ਹੱਲ ਕਰਨ।
ਹੂੰ। ਜੀ।
ਸਾਥ ਦੇਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਸਾਥ ਦਾ ਕਹਿ ਕੇ ਕੋਈ ਵਿਨਾਸ਼ ਨਾ ਕਰੇ, ਬਸ ਨਾ ਸਤਿਆਨਾਸ਼ ਨਾ ਕਰੇ ਕੰਮ ਦਾ, ਉਹ ਤਾਂ ਹੀ ਫਿਰ ਸਿਰੇ ਚੜ੍ਹਦੀ ਹੁੰਦੀ ਹੈ ਗੱਲ।
ਹੂੰ। ਜੀ। ਹਾਂ, ਸਾਥ ਸਾਥ ਦੇ ਬਹਾਨੇ ਖਿਲਾਰਾ ਨਾ ਪਵੇ। ਜੀ ਜੀ।